ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਧਾਂਦਲੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਲਗਾਤਾਰ ਧਰਨੇ ਅਤੇ ਪ੍ਰਦਰਸ਼ਨ ਲੱਗ ਰਹੇ ਨੇ। ਤਾਂ ਉੱਥੇ ਆਮ ਆਦਮੀ ਪਾਰਟੀ ਦੇ ਕੌਂਸਲਰ ਅਤੇ ਵਰਕਰ ਸੈਕਟਰ ਸਤਾਰਾਂ ਦੇ ਨਗਰ ਨਿਗਮ ਦਫ਼ਤਰ ਅੱਗੇ ਲਗਾਤਾਰ ਚੌਥੇ ਦਿਨ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਅਨਿਲ ਮਸੀਹ ਸਮੇਤ ਇਸ ਦੇ ਵਿੱਚ ਸ਼ਾਮਲ ਅਧਿਕਾਰੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਚੁਣੇ ਗਏ ਮੇਅਰ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਸਾਡਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ।
ਚੰਡੀਗੜ੍ਹ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਜੋ ਮਾਮਲਾ ਹੈ ਭਖਿਆ ਹੋਇਆ ਹੈ। ਸੁਪਰੀਮ ਕੋਰਟ ਨੇ ਵੀ ਇਹਦੇ ਵਿੱਚ ਜੋ ਅਨਿਲ ਮਸੀਹ ਦੇ ਉੱਤੇ ਕਾਰਵਾਈ ਕਰਨ ਨੂੰ ਆਖ ਦਿੱਤਾ ਹੈ ਕਿ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਵੋਟਾਂ ਦੇ ਵਿੱਚ ਧੋਖਾਧੜੀ ਹੋਈ ਸੀ, VOTING ਦੇ ਵਿੱਚ ਵੋਟ ਚੋਰੀ ਹੋਈ ਸੀਗੀ, ਉਸ ਨੂੰ ਲੈ ਕੇ ਉਹ ਕਾਰਵਾਈ ਕੀਤੀ ਜਾ ਰਹੀ ਹੈ, ਕਾਰਵਾਈ ਹੋ ਰਹੀ ਹੈ। ਤੇ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਐਮਸੀ ਆਫਿਸ ਦੇ ਬਾਹਰ ਲਗਾਤਾਰ ਅੱਜ ਚੌਥਾ ਪੰਜਵਾਂ ਦਿਨ ਹੈ ਭੁੱਖ ਹੜਤਾਲ ਤੇ ਬੈਠੇ ਨੇ ਇਹ ਲੋਕ। ਇਹਨਾਂ ਦਾ ਕਹਿਣਾ ਇਹੀ ਹੈ ਕਿ ਉਸ ਤੋਂ ਜਲਦੀ ਤੋਂ ਜਲਦੀ ਕਾਰਵਾਈ ਉਹ 'ਤੇ ਕੀਤੀ ਜਾਵੇ ਅਤੇ ਇਸ ਤਰ੍ਹਾਂ ਦਾ ਜੋ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ ਵੀ ਵੋਟ ਚੋਰ ਦੇ ਨਾਮ ਤੇ ਨਾਰੇ ਲਗਾਏ ਜਾ ਰਹੇ ਨੇ ਤੇ ਵੱਖੋ ਵੱਖਰੇ ਹਰ ਰੋਜ਼ ਦਾ ਕਿਸੇ ਨਾ ਕਿਸੇ ਤਰ੍ਹਾਂ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਅੱਜ ਵੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਇਹ ਬੈਠੇ ਨੇ, ਅੱਜ ਇਹਨਾਂ ਦਾ ਕੀ ਕਹਿਣਾ ਹੈ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਅੱਜ ਵੀ ਭੁੱਖ ਹੜਤਾਲ ਤੇ ਬੈਠੇ ਹੋ, ਇਸ ਤੇ ਕਿੰਨਵਾਂ ਦਿਨ ਹੈ ਤੁਹਾਡਾ ਅੱਜ?
ਹਾਂਜੀ, ਅੱਜ ਚੌਥੇ ਦਿਨ ਬੈਠੇ ਆ ਜੀ। ਹਾਂਜੀ, ਸਾਡੀ ਤਾਂ ਇਹੀ ਮੰਗ ਹੈ। ਹੁਣ ਕੱਲ ਅਸੀਂ ਵੀਡੀਓ ਲਾਂਚ ਕੀਤੀ ਹੈ ਇੱਕ, ਜਿਹਦੇ ਵਿੱਚ ਹਾਈ ਕੋਰਟ ਦੁਆਰਾ ਲਵਾਏ ਗਏ ਕੈਮਰਿਆਂ ਨੂੰ ਉਹਨਾਂ ਦੇ ਕਾਉਂਸਲਰ ਨੋਮੀਨੇਟਡ ਤੇ ਦੂਜੇ ਇਲੈਕਟਡ ਕਾਉਂਸਲਰ ਭਾਜਪਾ ਦੇ, ਉਹ ਇੰਟਰਪਟਡ ਕਰ ਰਹੇ ਨੇ, ਉਹਨਾਂ ਨੂੰ ਦਬਕਾ ਮਾਰ ਰਹੇ ਨੇ, ਸਾਈਡ ਕਰ। ਸਾਡੀ ਇਹੀ ਮੰਗ ਹੈ, ਅਨਿਲ ਮਸੀਹ ਦੇ ਨਾਲ ਨਾਲ ਨੋਮੀਨੇਟਡ ਕਾਉਂਸਲਰ ਤੇ ਜਿੱਤੇ ਹੋਏ ਜਿਹੜੇ ਉਹਨਾਂ ਦੇ ਭਾਜਪਾ ਦੇ ਕਾਉਂਸਲਰ ਨੇ, ਸਭ ਤੇ ਕਾਰਵਾਈ ਹੋਏ, ਇਨਕਲੂਡ ਵਿੱਚ ਮੈਨੂੰ ਲੱਗਦਾ ਕਿ ਡੀਸੀ ਚੰਡੀਗੜ੍ਹ ਦੇ ਵਿਨੇ ਪ੍ਰਤਾਪ ਸਿੰਘ ਜੀ, ਜੋ ਪਹਿਲੇ ਸਾਲ ਨਾਲ ਬੈਠ ਕੇ ਪੂਰਾ ਇਲੈਕਸ਼ਨ ਕਰਾ ਕੇ ਗਏ ਸੀ, ਪਰ ਹੁਣ ਦੋ ਸਾਲਾਂ ਤੋਂ ਨਹੀਂ ਆ ਰਹੇ। ਤੇ ਮੁੱਖ ਜਿਹੜੇ ਆਰੋਪੀ ਨੇ ਪ੍ਰਸ਼ਾਸਨ ਦੇ ਡੀਸੀ ਹੀ ਨੇ, ਜਿਹੜੇ ਨੇ ਸਾਰਾ ਇਹ ਗੇਮ ਰਚੀ ਹੈ, ਉਹਦੇ ਅਨੁਸਾਰ ਇਹਨਾਂ ਨੇ ਕਾਰਵਾਈ ਕੀਤੀ ਹੈ ਤੇ ਦੇਸ਼ ਧਰੋਹ ਦਾ ਪਰਚਾ ਕਾਉਂਸਲਰ ਸਮੇਤ ਤੇ ਡੀਸੀ ਉੱਪਰ ਵੀ ਹੋਣਾ ਚਾਹੀਦਾ।
ਤੁਹਾਡੀ ਹਜੇ ਤੱਕ ਕਿਸੇ ਨਾਲ ਗੱਲਬਾਤ ਹੋਈ ਇਸ ਦੇ ਬਾਰੇ ਵੀ ਇਹਦਾ ਕੁਝ
ਨਹੀਂ? ਗੱਲਬਾਤ ਪੁਲਿਸ ਨੂੰ ਅਸੀਂ ਕੰਪਲੇਂਟ ਦਿੱਤੀ ਹੋਈ ਹੈ, ਬਾਕੀ ਪੁਲਿਸ ਕਾਰਵਾਈ ਹਾਲੇ ਤੱਕ ਨਹੀਂ ਕਰ ਰਹੀ ਹੈ। ਤੇ ਕਾਰਪੋਰੇਸ਼ਨ ਦਾ ਹਾਊਸ ਦਾ ਇੱਕ ਆਧਾਰ ਹੁੰਦਾ ਕਿ ਜਦੋਂ ਕਾਰਵਾਈ ਜਦੋਂ ਹੋਣੀ ਹੁੰਦੀ ਹੈ ਨਾ, ਕਾਰਪੋਰੇਸ਼ਨ ਦੀ ਕਮਿਸ਼ਨਰ ਲਿਖ ਕੇ ਦਿੰਦੀ ਹੈ ਵੀ ਹਾਂ ਇੱਥੇ ਇਹ ਹੋਇਆ। ਤੇ ਸਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਮਿਸ਼ਨਰ ਮੈਡਮ ਨੂੰ ਵੀ ਵੀ ਉਹ ਲਿਖ ਕੇ ਦੇਣ ਵੀ ਇੱਥੇ ਜਿਨ੍ਹਾਂ ਨੇ ਗੜਬੜੀ ਕੀਤੀ ਉਹਨਾਂ ਉੱਪਰ ਕਾਰਵਾਈ ਕੀਤੀ ਜਾਵੇ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਜੋ ਹੈਗੇ ਨੇ ਇੱਥੇ ਇਹਨਾਂ ਦੇ ਕਾਰਜਕਰਤਾ ਮੌਜੂਦ ਨੇ, ਜੋ ਇਹਨਾਂ ਦਾ ਪ੍ਰੋਟੈਸਟ ਇਹੀ ਚੱਲ ਰਿਹਾ ਕਿ ਜਿਸ ਵੀ ਜਿਸ ਬੰਦੇ ਦਾ ਇੱਕ ਇੱਕ ਬੰਦੇ ਦਾ ਇਨਵੋਲਵਮੈਂਟ ਹੈਗੀ ਹੈ ਇਸ VOTING ਦੇ ਵਿੱਚ, ਧੋਖਾਧੜੀ ਦੇ ਵਿੱਚ, ਹਰ ਇੱਕ ਦੇ ਉੱਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਇਸੇ ਤਰ੍ਹਾਂ ਇਹ ਲਗਾਤਾਰ ਅੱਜ ਚੌਥਾ ਦਿਨ ਹੈ ਜੋ ਭੁੱਖ ਹੜਤਾਲ ਤੇ ਬੈਠੇ ਨੇ। ਮਹਿਲਾ ਮੰਡਲ ਵੀ ਇੱਥੇ ਮੌਜੂਦ ਨੇ, ਧਰਨੇ ਤੇ ਲਗਾਤਾਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਤੁਹਾਡੀ ਜੋ ਮੇਨ ਮੁੱਖ ਮੰਗ ਕੀ ਹੈ, ਕਿਉਂਕਿ ਸੁਪਰੀਮ ਕੋਰਟ ਵੱਲੋਂ ਕਾਰਵਾਈ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ।
देखो, अ, चंडीगढ़ की जो जनता है उसने साफ क्लियर देखा है टीवी के ऊपर, और सुप्रीम कोर्ट की भी हम बहुत ज़्यादा इज्जत करते हैं और उन्होंने अपना सच्चा और साफ सुथरी छवि का फैसला सुनाया है। हमें पूरा विश्वास है सुप्रीम कोर्ट के ऊपर। भगवान के घर में देर है, अंधेर नहीं है। हर चीज़ का एक विश्वास होता है, जो आम आदमी पार्टी को सुप्रीम कोर्ट पे पूरा विश्वास है कि सच सामने लेके आएंगे। और मैं पूरी मीडिया का भी तहे दिल से धन्यवाद करती हूँ कि उन्होंने कल खुद देख के सच्चाई और पब्लिक के सामने न्यूज़पेपर के थ्रू दिखवाया और टीवी के थ्रू दिखवाया। तो हमें हर बंदे पे विश्वास करना पड़ेगा और विश्वास के ऊपर ही दुनिया जो है जीती है। इसलिए हमें सुप्रीम कोर्ट पे पूरा विश्वास है कि दूध का दूध पानी का पानी जरूर होगा और पब्लिक को भी दो हज़ार चौबीस में बीजेपी सरकार को दिखाएंगे कि हमने वोट दे के नौ साल कितनी बड़ी गलती की थी और इनका उसी दिन इनके सामने है जो आईना दिखाएगी पब्लिक, तभी जाके इनके होश ठिकाने आएंगे।
ਮੈਡਮ, ਹੁਣ ਜਦੋਂ ਜਾਰੀ ਕਰ ਦਿੱਤੇ ਆਦੇਸ਼ ਕਿ ਹਾਂ ਕਾਰਵਾਈ ਹੋਣੀ ਚਾਹੀਦੀ ਹੋਵੇਗੀ, ਸੁਪਰੀਮ ਕੋਰਟ ਨੇ ਕਹਿਤਾ, ਤੇ ਹੁਣ ਤੁਸੀਂ ਤੁਹਾਡੀ ਕਿਹੜੀਆਂ ਮੁੱਖ ਮੰਗਾਂ ਜਿਸ ਕਰਕੇ ਤੁਸੀਂ ਅੱਜ ਭੁੱਖ ਹੜਤਾਲ ਤੇ ਬੈਠੇ ਹੋ ਲਗਾਤਾਰ?
देखो, भूख हड़ताल पे हम अपने हक के लिए बैठे हैं। मैं खुद एक एरिया पार्षद हूँ और मुझे पब्लिक ने जितवा के तब यहाँ तक मैं आज पहुँची हूँ। अगर हम लोग हाउस में अ, जाते हैं तो ये गुंडागर्दी दिखाते हैं। खुद मेरे को कितनी बार इन्होंने धोखे से बाहर निकाला, मार्शलों से पकड़ पकड़ के। हम लोगों के कपड़े भी अपने इधर उधर हो जाते हैं। इनको शर्म आनी चाहिए। जब एक तरफ मोदी जी कहते हैं कि बेटी बचाओ बेटी पढ़ाओ, अरे मोदी साहब किस चीज़ का नारा लगाते हो? सिर्फ वोट बटोरने का? जब माने ना कि लेडीज की इज्जत करे, खाली पेपरों में और
ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜਕਰਤਾ ਪਾਰਸ਼ਦ ਸਾਰੇ ਮਿਲ ਕੇ ਬੈਠੇ ਨੇ, ਲਗਾਤਾਰ ਚੌਥਾ ਦਿਨ ਅੱਜ ਭੁੱਖ ਹੜਤਾਲ ਦਾ, ਤੇ ਇਹਨਾਂ ਦੀ ਮੁੱਖ ਮੰਗਾਂ ਇਹੀ ਨੇਗੀਆਂ ਕਿ ਜੋ ਸੁਪਰੀਮ ਕੋਰਟ ਵੱਲੋਂ ਆਦੇਸ਼ ਜਾਰੀ ਹੋਏ ਨੇ ਕਿ ਅਨਿਲ ਮਸੀਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੋ ਚੁਣਿਆ ਗਿਆ ਝੂਠਾ ਮੇਅਰ ਹੈ, ਇਹਨਾਂ ਦੇ ਵੱਲੋਂ ਕਹਿਣਾ ਜਿਹੜਾ ਕਿ ਉਹਨੂੰ ਹਟਾਇਆ ਜਾਵੇ, ਉਹਨਾਂ ਕੋਈ ਉਹਦਾ ਕੋਈ ਵੀ ਨਿਯਮ ਨਾ ਮੰਨਿਆ ਜਾਵੇ। ਜਦੋਂ ਤੱਕ ਇਹ ਚੀਜ਼ਾਂ ਨਹੀਂ ਹੋਣਗੀਆਂ, ਅਸੀਂ ਹਰ ਰੋਜ਼ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਰਵਾਂਗੇ ਤੇ ਸਾਡਾ ਜੋ ਪ੍ਰਦਰਸ਼ਨ ਹੈ ਜਾਰੀ ਰਹੇਗਾ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਦੇ ਨਾਲ A N B news ਲਈ ਪ੍ਰਿੰਸ ਗਰਗ ਦੀ ਰਿਪੋਰਟ। ਧੰਨਵਾਦ।